ਭਾਬੀ ਪਤਾ ਨਹੀਂ ਕਿਉਂ ਐਵੇਂ ਦਾ ਕੁਝ ਬੋਲਦੀ ਆਗੀ। ਇਹ 'ਚ ਸਾਡਾ ਕੀ ਕਸੂਰ ਆ ਮਾਂ? ਤੂੰ ਸਾਨੂੰ ਕਿਉਂ ਛੱਡ ਕੇ ਗਈ ਆ? ਇੰਨਾ ਚੰਗਾ ਤਾਂ ਤੂੰ ਸਾਨੂੰ ਆਪਣੇ ਨਾਲ ਹੀ ਲੈ ਜਾਂਦੀ। ਤੂੰ ਵਾਪਸ ਕਿਉਂ ਨਹੀਂ ਆਂਦੀ ਮਾਂ? ਵਾਪਸ ਆ ਜਾ।
ਕੀ ਹੋਇਆ ਵੀ ਤੂੰ ਤੂੰ ਸਾਰਾ ਦਿਨ ਨਾ ਮਾਂ ਨੂੰ ਯਾਦ ਕਰ ਕਰਕੇ ਰੋਈ ਜਾਂਦੀ ਰਹਿੰਦੀ ਹੈ।
ਨਹੀਂ ਵੀਰੇ, ਮੈਂ ਰੋਈ ਨਹੀਂ, ਉਹ ਤਾਂ ਬਸ ਵੈਸੇ ਹੀ ਮਨ ਜਿਹਾ ਭਰ ਗਿਆ ਸੀਗਾ।
ਉਹ ਤੈਨੂੰ ਪਤਾ ਨਾ ਵੀ ਮਾਂ ਹੁਣ ਕਦੇ ਵਾਪਸ ਨਹੀਂ ਆਉਂਦੀ ਹੈਗੀ।
ਪਰ ਵੀਰੇ, ਇਸ 'ਚ ਆਪਣਾ ਕੀ ਕਸੂਰ ਸੀਗਾ? ਮਾਂ ਆਪਾਂ ਨੂੰ ਛੱਡ ਕੇ ਕਿਉਂ ਗਈ? ਮਾਂ ਗਈ ਤਾਂ ਗਈ, ਨਾਲ ਬਾਪੂ ਵੀ ਤੁਰ ਗਿਆ।
ਜਿਹੜਾ ਰੱਬ ਨੂੰ ਮਨਜ਼ੂਰ ਹੁੰਦਾ ਨਾ, ਉਹੀ ਹੋਣਾ ਹੁੰਦਾ ਹੈ। ਬਸ ਜਿਹੜਾ ਲਿਖਿਆ ਆਪਣੀ ਕਿਸਮਤ ਦੇ ਵਿੱਚ, ਉਹ ਹੋ ਗਿਆ।
ਇਹ ਜਿਹਾ ਕੁਛ ਆਪਣੀ ਕਿਸਮਤ 'ਚ ਹੀ ਕਿਉਂ ਲਿਖਣਾ ਸੀ ਰੱਬ ਨੇ ਵੀਰੇ?
ਪਰ ਉਹ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ ਹਨਾ। ਤੂੰ ਹੁਣ ਮਾਂ ਨੂੰ ਯਾਦ ਨਾ ਕਰਿਆ ਕਰ, ਠੀਕ ਹੈ? ਤੇ ਨਾਲੇ ਪੜ੍ਹਾਈ ਵੱਲ ਧਿਆਨ ਦੇ ਤੂੰ।
ਹਾਂ ਵੀਰੇ, ਪੇਪਰ ਵੀ ਸਿਰ ਤੇ ਨੇਗੇ, ਹੁਣ ਮੈਂ ਪੜ੍ਹਾਈ ਵੱਲ ਹੀ ਧਿਆਨ ਦਿੰਦੀ ਹਾਂ।
ਹੋਰ ਪੜ੍ਹਿਆ ਕਰ, ਫੇਰ ਹੀ ਬੇਬੇ ਬਾਪੂ ਦੇ ਸੁਪਨੇ ਪੂਰੇ ਹੋਣਗੇ।
ਸੁਪਨੇ ਤਾਂ ਵੀਰੇ ਮੈਂ ਪੂਰੇ ਕਰਨੇ ਆ। ਜੱਜੀ ਤੇ ਮੈਂ ਬਹੁਤ ਜ਼ਿਆਦਾ ਪੜ੍ਹਦੇ ਆਂਗੇ, ਸਾਡਾ ਧਿਆਨ ਸਿਰਫ ਪੜ੍ਹਾਈ ਵੱਲ ਆ। ਅਮ, ਵੀਰੇ ਮੈਂ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ। ਉਹ
ਅਹ, ਮੈਂ ਭਾਬੀ ਨੂੰ ਪੁੱਛਿਆ ਸੀਗਾ ਵੀ ਉਹਨਾਂ ਦੇ ਮੰਮਾ ਬਿਮਾਰ ਨੇ, ਮੈਨੂੰ ਪਤਾ ਚੱਲਿਆ। ਉਹ ਗਏ ਕਿਉਂ ਨਹੀਂ ਹੈਗੇ ਆਪਣੀ ਮੰਮੀ ਕੋਲ?
ਤਾਂ ਮੈਂ ਹੀ ਨਹੀਂ ਜਾਣ ਦਿੱਤਾ ਹੈਗਾ ਉਹਨੂੰ। ਤੁਹਾਡੇ ਪੇਪਰਾਂ ਕਰਕੇ ਮੈਂ ਕਿਹਾ ਤੁਹਾਡੀ ਪੜ੍ਹਾਈ ਖਰਾਬ ਹੋ ਜਾਊਗੀ, ਫਿਰ ਫਿਰ ਤੁਹਾਨੂੰ ਘਰ ਦੇ ਕੰਮ ਕਰਨੇ ਪੈਣਗੇ।
ਕਿਉਂ? ਅ, ਕੋਈ ਨਹੀਂ ਵੀਰੇ, ਘਰ ਦੇ ਕਿੰਨੇ ਕੁ ਕੰਮ ਨੇ, ਥੋੜ੍ਹੇ ਜਿਹੇ ਕੰਮ ਹੁੰਦੇ ਨੇਗੇ, ਘੰਟੇ 'ਚ ਕੰਮ ਨਿਬੜ ਜਾਂਦੇ ਆ। ਅਸੀਂ ਆਪਣੇ ਆਪ ਘਰ ਦੇ ਕੰਮ ਤੇ ਪੜ੍ਹਾਈ ਦੋਨੋਂ ਸਾਂਭ ਲਾਂਗੇ। ਜਾ ਆਉਣ ਦਿਓ ਭਾਬੀ ਨੂੰ।
ਉਹ ਨਹੀਂ ਨਹੀਂ, ਉਹ ਪੇਪਰਾਂ ਤੋਂ ਬਾਅਦ ਜਾਇਓ, ਕੋਈ ਨਾ, ਤੁਹਾਡੇ ਪੇਪਰ ਹੋ ਜਾਣਗੇ ਫਿਰ ਵਗ ਜੂਗੀ।
ਪਰ ਤੁਸੀਂ ਵੀ ਤਾਂ ਸਮਝੋ, ਉਹਨਾਂ ਦੀ ਮੰਮੀ ਬਿਮਾਰ ਹੈ।
ਕੋਈ ਨਾ, ਸਮਝਦਾ ਮੈਂ। ਮੈਂ ਉਹਨੂੰ ਕਿਹਾ ਸੀ ਆਪਾਂ ਇੱਕ ਦਿਨ ਜਾ ਕੇ ਪਤਾ ਲਿਆਵਾਂਗੇ, ਪਰ ਇੰਨਾ ਟਾਈਮ ਨਹੀਂ ਹੈਗਾ ਆਪਣੇ ਕੋਲ ਵੀ ਉੱਥੇ ਰਹਿ ਜਾਈਏ ਦੋ ਚਾਰ ਦਿਨ।
ਕੋਈ ਨਹੀਂ, ਭਾਬੀ ਦੋ ਦਿਨ ਲਾ ਆਊਗੀ।
ਉਹ ਨਹੀਂ, ਤੁਹਾਡੀ ਨਾ ਪੜ੍ਹਾਈ ਖਰਾਬ ਹੋ ਜੂ, ਠੀਕ ਹੈ? ਮੁੜ ਕੇ ਪੇਪਰਾਂ ਦੇ ਵਿੱਚ ਦੇਖ ਲਓ, ਪੜ੍ਹਨਾ ਵੀ ਹੁੰਦਾ ਹੈਗਾ ਤੁਸੀਂ।
ਚੱਲ ਕੋਈ ਨਹੀਂ ਵੀਰੇ।
ਤੇ ਰੱਜੀ ਕਿੱਧਰ ਗਈ ਹੈ?
ਉਹ ਪਤਾ ਨਹੀਂ, ਮੈਨੂੰ ਕਹਿ ਕੇ ਗਈ ਸੀ ਕਿ ਕੰਮ ਕਰਨਾ, ਰਸੋਈ 'ਚ ਹੋਣੀ ਉਹ।
ਉਹ ਕੰਮ ਸਾਰੇ ਆਪੇ ਹੀ ਕਰ ਲੂਗੀ ਤੇਰੀ ਭਾਬੀ, ਪੜ੍ਹ ਲਿਆ ਕਰੋ ਤੁਸੀਂ।
ਹਾਂ ਹਾਂ, ਬਸ ਪੜ੍ਹਨ ਲੱਗੀ ਆ ਦੋਨੋਂ।
ਤੇ ਨਾਲੇ ਹੁਣ ਰੋਣਾ ਨਹੀਂ, ਠੀਕ ਹੈ?
ਹਾਂ ਵੀਰੇ।
ਤੇ ਪੜ੍ਹ ਲਾ, ਠੀਕ ਹੈ? ਤੇ ਰੱਜੀ ਨੂੰ ਮੈਂ ਭੇਜ ਦਾਂਗਾ।
ਹਾਂਜੀ।
ਵੀਰਾ ਤਾਂ ਮੰਨਣਾ ਹੀ ਨਹੀਂ ਹੈਗਾ ਭਾਬੀ ਨੂੰ ਭੇਜਣ ਲਈ, ਤੇ ਭਾਬੀ ਨੇ ਨਾਲ ਘਰ ਦੀ ਜ਼ਿੰਮੇਵਾਰੀ ਵੀ ਸਾਨੂੰ ਦੋਨਾਂ ਨੂੰ ਕਹੂਗੀ। ਹੁਣ ਮੈਂ ਵੀਰੇ ਦੇ ਉੱਪਰੋਂ ਹੋ ਕੇ ਵੀ ਨਹੀਂ ਜਾ ਸਕਦੀ। ਰੱਜੀ ਪਤਾ ਨਹੀਂ ਕਦੋਂ ਆਊਗੀ।
ਹਾਂ ਹਾਂ, ਮੈਂ ਬਾਕੀ ਸਾਰਾ ਕੰਮ ਤਾਂ ਕਰ ਲਿਆ ਸੀਗਾ। ਹਾਂ, ਤੇ ਤੂੰ ਅੱਗੇ ਵੀ ਮੈਨੂੰ ਨਾ ਕੁਐਸਚਨ ਜੇ ਭੇਜ ਦੇ, ਠੀਕ ਹੈ? ਹਾਂ ਹਾਂ, ਹੋਰ ਵਧੀਆ? ਸਭ ਠੀਕ ਹੈ। ਚੱਲ ਮੈਂ ਕਰਦੀ ਹਾਂ ਬਾਅਦ 'ਚ।
ਕੌਣ ਹੈ? ਕਿਹਨਾਂ ਕਰੀ ਨੇ ਗੱਲ?
ਭਾਬੀ, ਮੇਰੀ ਫਰੈਂਡ ਹੈਗੀ, ਉਹ ਤਾਂ ਮੈਂ ਉਹਦੇ ਨਾਲ ਪੇਪਰ ਦੀ ਡਿਸਕਸ਼ਨ ਕਰ ਰਹੀ ਸੀਗੀ।
ਅੱਛਾ, ਕੰਮ ਵਾਲੇ ਤਾਂ ਤੁਸੀਂ ਕਹਿ ਦਿੰਦੇ ਹੋ ਅਸੀਂ ਪੜ੍ਹਨਾ ਪੜ੍ਹਨਾ, ਕੰਨ ਵਾਲੇ ਲਾਉਣ ਵਾਲੇ ਨਹੀਂ ਕੰਮ ਹੁੰਦੇ ਤੁਹਾਨੂੰ, ਪੜ੍ਹਾਈ ਜ਼ਿਆਦਾ ਆਉਂਦੀ ਉਦੋਂ।
ਭਾਬੀ, ਫਿਰ ਪੇਪਰ ਦੀ ਵੀ ਗੱਲ ਕਰ ਰਹੀ ਸੀ ਨਾ, ਮੈਂ ਕਿਹੜਾ ਕੋਈ ਹੋਰ ਗੱਲ ਕਰ ਰਹੀ ਸੀ।
ਨਾ ਮੈਂ ਕਿਵੇਂ ਮੰਨ ਲਾਂ ਤੂੰ ਪੇਪਰ ਦੀ ਗੱਲ ਕਰੀ ਜਾਂਦੀ ਸੀ? ਲੋਕ ਤਾਂ ਤੁਸੀਂ ਐਂ ਲਾ ਲਾ ਕੇ ਰੱਖਦੇ ਹੋ ਫੋਨ ਨੂੰ, ਪਤਾ ਨਹੀਂ ਕੀ ਹੈ ਤੁਹਾਡਾ ਇਹਦੇ ਵਿੱਚ।
ਭਾਬੀ, ਮੈਂ ਕਿਹੜਾ ਲੋਕ ਦੱਸਣ ਤੋਂ ਮਨਾ ਕਰਿਆ ਤੁਹਾਨੂੰ?
ਸੱਚ ਸੱਚ ਦੱਸ ਕੁੜੀਏ, ਕਿੰਨਾ ਗੱਲ ਕਰੀ ਜਾਂਦੀ ਸੀ ਤੂੰ?
ਭਾਬੀ, ਮੇਰੀ ਫਰੈਂਡ ਹੈ, ਮੈਂ ਕਰਾਵਾਂ ਤੁਹਾਡੀ ਉਹਦੇ ਨਾਲ ਗੱਲ?
ਕੀ ਪਤਾ ਸਿਖਾ ਰੱਖਿਆ ਹੋਵੇ ਤੇਰੀ ਫਰੈਂਡ ਨੂੰ, ਗੱਲ ਕਿਸੇ ਹੋਰ ਨਾਲ ਕਰਦੀ ਹੋਵਾਂ। ਮੈਂ ਕੁਝ ਯਕੀਨ ਮੰਨਾਂ ਤੇਰਾ?
ਭਾਬੀ, ਮੈਂ ਏਦਾਂ ਦੀ ਨਹੀਂ ਹੈਗੀ ਜਿੱਦਾਂ ਦੀ ਤੁਸੀਂ ਮੈਨੂੰ ਸਮਝ ਰਹੇ ਹੋਗੇ।
ਨਹੀਂ, ਏਦਾਂ ਉਦਾਂ ਦੀ ਤਾਂ ਮੈਂ ਤੈਨੂੰ ਕਿਹਾ ਹੀ ਨਹੀਂ, ਤੈਨੂੰ ਵਾਲੀਆਂ ਗੱਲਾਂ ਆਉਂਦੀਆਂ ਨੇ।
ਚਲੋ ਕੋਈ ਗੱਲ ਨਹੀਂ ਭਾਬੀ, ਰੱਖ ਲਓ ਤੁਸੀਂ ਫੋਨ।
ਫੋਨ ਤਾਂ ਮੈਂ ਰੱਖ ਲੂੰਗੀ, ਦੋ ਮਿੰਟਾਂ ਬਾਅਦ ਆਏ ਨਾ ਕਹਿ ਦੀ ਆ ਕੇ ਵੀ ਫੋਨ ਦੇ ਦੇ ਭਾਬੀ ਮੈਨੂੰ। ਹੱਦ ਹੋਈ ਪਈ ਆ ਕੁੜੀ ਜੀ ਦੀ, ਬੋਲਦੀ ਕਿੰਨਾ, ਜਮੇ ਨੀ ਗੱਲ ਸੁਣਦੀ। ਇਹਨੂੰ ਆਏ ਆ ਵੀ ਲੋਕ ਲੱਗਿਆ ਹੋਇਆ, ਇਹਨੇ ਕਿਹੜਾ ਫੋਨ ਚੱਕ ਕਰਨਾ। ਕੋਈ ਨਾ, ਲੋਕ ਵੀ ਮੈਨੂੰ ਖੁਲਵਾਉਣਾ ਆਉਂਦਾ ਹੈ।
ਨੈਟ ਤਾਂ ਔਨ ਕਰ ਲਈਏ, ਨੈਟ ਤਾਂ ਬੰਦ ਪਿਆ। ਆ ਗਿਆ ਨੰਬਰ। ਆ ਤਾਂ ਕਾਜਲ ਨੇ ਸਿਰੇ ਹੀ ਲਾਤਾ ਐ, ਉਹਨਾਂ ਨੇ ਹੱਥ ਵੀ ਨਹੀਂ ਆਉਣਾ ਸੀਗਾ। ਹੁਣ ਕਰਦਾ ਗੱਲ ਉਹਦੇ ਨਾਲ ਮੈਂ।
ਆਹ, ਅੰਦਰ ਧਰਾਂ ਕੈਂਚੀ ਕੁੰਚੀ ਜੀ। ਦੇਖ ਕਿਵੇਂ ਸਾਇਲੈਂਟ ਲਾ ਲਾ ਕੇ ਰੱਖਦੀਆਂ ਨੇ ਵੀ ਹਾਂ ਫੋਨ ਆਉਂਦੇ ਦਾ ਪਤਾ ਨਾ ਲੱਗੇ ਮੈਨੂੰ।
ਹੈਲੋ, ਉਹ ਮੇਰੀ ਗੱਲ ਸੁਣ ਲਾ, ਤੂੰ ਸਿੱਧਾ ਲਾਈਨ ਤੇ ਆਉਣਾ ਜਾਂ ਨਹੀਂ ਆਉਣਾ? ਕਿ ਮੈਨੂੰ ਆਪਣੇ ਲਈ ਭਾਸ਼ਾ ਵਰਤਣੀ ਪੈਣੀ ਆ? ਬਹੁਤ ਟਾਈਮ ਹੋ ਗਿਆ ਤੇਰੀਆਂ ਮਿੰਨਤਾਂ ਕਰਦੇ ਨੂੰ। ਹੈਲੋ, ਉਹ ਹੁਣ ਬੋਲ ਤਾਂ ਪੈ, ਮੂੰਹ 'ਚ ਬੋਲ ਨਹੀਂ ਹੈਗਾ। ਚੱਲ ਠੀਕ ਆ, ਕੱਲ ਨੂੰ ਬੋਲ ਤਾਂ ਮੈਂ ਆਪੇ ਕਢਵਾ ਲੈਣਾ ਤੇਰੇ ਮੂੰਹ 'ਚੋਂ।
ਅੱਛਾ, ਇਹ ਕੁਛ ਕਰਦੀਆਂ ਫਿਰਦੀਆਂ ਨੇ ਇਹ ਦੋਨੇ ਜਣੀਆਂ, ਤਾਂ ਹੀ ਇਹ ਫੋਨ ਤੇ ਪਿੱਛੇ ਪਏ ਰਹਿੰਦੀਆਂ, ਮੇਰਾ ਫੋਨ ਦੇ ਦੇ, ਮੇਰਾ ਫੋਨ ਦੇ ਦੇ। ਕੋਈ ਨਾ, ਆਉਣ ਦੇ ਵੀਰੇ ਨੂੰ ਇਹਦੇ ਨੂੰ, ਕਰਦੀ ਆ ਉਹਨਾਂ ਨਾਲ ਗੱਲ। ਮੈਨੂੰ ਤਾਂ ਪ੍ਰੂਫ ਹੀ ਚਾਹੀਦਾ ਸੀਗਾ, ਉਹ ਆਪਣੇ ਆਪ ਮਿਲ ਗਿਆ। ਲੈ ਫੋਨ ਰੱਖੇ ਤਾਂ ਕੁਛ ਤਾਂ ਫਾਇਦਾ ਹੋਇਆ ਮੈਨੂੰ। ਨਹੀਂ ਇਹ ਤਾਂ ਭਾਬੀ ਅਸੀਂ ਆਏ ਨਹੀਂ ਹੈਗੇ, ਮਸੀ ਕਹਿੰਦੀ ਸੀ ਅਸੀਂ ਤੁਹਾਨੂੰ ਇਹੋ ਜਿਹੀਆਂ ਲੱਗਦੀਆਂ। ਹੁਣ ਦੇਖ ਲੈ, ਫੋਨ ਆਉਂਦੇ ਜਦੋਂ ਮੁੰਡਿਆਂ ਦੇ ਉਦੋਂ ਆਉਣ ਦੇ, ਕਰਦੀ ਆ ਗੱਲ। ਤੁਸੀਂ ਇੱਥੇ ਪਏ ਰਹੋ, ਠੀਕ ਹੈ? ਬਾਹਰ ਨਾ ਦੇਖੀ ਕੁੜੀਆਂ ਨਾਲ ਕੀ ਹੋ ਜਾਂਦਾ ਕੀ ਨਹੀਂ।
ਉਹ ਕੀ ਹੋ ਗਿਆ, ਕਿਉਂ ਰੌਲਾ ਪਾਇਆ ਹੈਗਾ? ਪੈ ਜਾਣ ਦੇ ਕਰੋ ਕਿਸੇ ਵੇਲੇ।
ਆਹੋ, ਰੌਲਾ ਮੈਂ ਹੀ ਪਾਉਣੀ ਆ ਹਨਾ।
ਉਹ ਕੀ ਹੋਇਆ, ਗੱਲ ਵੀ ਦੱਸ ਦੇ।
ਗੱਲ ਹੀ ਦੱਸਣ ਆਈ ਆ ਤੁਹਾਨੂੰ, ਸੁਣੋਗੇ ਤਾਂ।
ਹਾਂ ਦੱਸ।
ਰੱਜੀ ਦੇ ਫੋਨ ਤੇ ਨਾ ਪਤਾ ਨਹੀਂ ਕਿਹਦਾ ਮੁੰਡੇ, ਕਿਹੜੇ ਮੁੰਡੇ ਦਾ ਫੋਨ ਆਇਆ ਸੀਗਾ।
ਮੁੰਡੇ ਦਾ ਫੋਨ?
ਹਾਂ, ਹੁਣ ਆਏ ਨਹੀਂ ਪਤਾ ਉਹ ਮੁੰਡਾ ਕਿਹਨੂੰ ਕਹਿੰਦਾ ਸੀਗਾ ਵੀ ਤੂੰ ਗੱਲ ਕਰਨੀ ਆ ਕਿ ਨਹੀਂ। ਚੱਲ ਮੈਂ ਤਾਂ ਬੋਲੀ ਨੀ, ਮੈਂ ਚੁੱਪ ਕਰਕੇ ਸੁਣੀ ਗਈ ਵੀ ਕੀ ਕਹਿੰਦਾ ਉਹ। ਕਹਿੰਦਾ ਨਹੀਂ ਬੋਲਦੀ ਹੁਣ, ਕੋਈ ਨਾ ਕੱਲ ਨੂੰ ਵੇਖ ਲੂੰਗਾ, ਕੱਲ ਮੈਂ ਬੁਲਾ ਹੀ ਲਊਂਗਾ। ਹੁਣ ਆਏ ਨਹੀਂ ਪਤਾ ਕਿਹੜੀ ਨੂੰ ਕਹਿੰਦਾ ਸੀ ਦੋਨਾਂ ਚੋਂ।
ਉਹ ਕਿਸੇ ਨੂੰ ਗਲਤ ਨਾ ਲੱਗਿਆ ਹੋਵੇ।
ਆਹੋ, ਗਲਤ ਲੱਗ ਗਿਆ ਤਾਂ ਸਿੱਧਾ ਥੋੜੀ ਡਾਇਰੈਕਟਲੀ ਬੋਲੂਗਾ ਅਗਲਾ।
ਚੱਲ ਕੋਈ ਨਾ, ਕਰਦਾ ਪਤਾ ਫਿਰ। ਇਹੀ ਕੋਈ ਗੱਲ ਲੱਗਦੀ ਤਾਂ ਨਹੀਂ ਹੈਗੀ।
ਜਦੋਂ ਉਹਨਾਂ ਦੇ ਫੋਨ ਤੇ ਫੋਨ ਹੀ ਆ ਗਿਆ ਤੁਹਾਨੂੰ, ਫਿਰ ਮੈਂ ਝੂਠ ਬੋਲਦੀ ਆ? ਨੰਬਰ ਚੈੱਕ ਕਰ ਲਓ, ਲੋਕ ਪਤਾ ਹੀ ਹੋਣਾ ਤੁਹਾਨੂੰ ਤਾਂ। ਇਹ ਤਾਂ ਆਏ ਦੂਜੇ ਤੀਜੇ ਦਿਨ ਚੇਂਜ ਕਰਦਾ ਨਹੀਂ, ਮੈਨੂੰ ਤਾਂ ਲੋਕ ਦਾ ਵੀ ਨਹੀਂ ਪਤਾ।
ਲੋਕ ਹੀ ਨਹੀਂ ਖੁੱਲਦਾ ਹੈਗਾ। ਚੱਲ ਕੋਈ ਨਾ, ਮੈਂ ਕਰਦਾ ਪਤਾ ਉਹਨਾਂ ਤੋਂ।
ਨਾ ਨਾਲੇ ਫੋਨ ਸਾਇਲੈਂਟ ਕਰਨ ਦਾ ਕੀ ਮਤਲਬ ਹੈ ਇਹਨਾਂ ਦਾ, ਐ ਦੱਸੀ ਮੈਨੂੰ। ਫੋਨ ਸਾਇਲੈਂਟ ਰੱਖਦੀਆਂ ਨੇ।
ਚੱਲ ਮੈਂ ਪੁੱਛਦਾ ਫਿਰ।
ਪੁੱਛ ਲਿਓ ਤੁਸੀਂ, ਨਹੀਂ ਪੁੱਛਣਾ ਤਾਂ ਮੈਂ ਪੁੱਛ ਲੈਣੀ ਹੈ ਫਿਰ।
ਜਾਂ ਤੂੰ ਪੁੱਛ ਲੈ, ਪਰ ਲੜੀ ਨਾ ਉਹਨਾਂ ਨਾਲ।
ਅੱਛਾ, ਮੈਂ ਲੜਾਂ ਨਾ ਉਹਨਾਂ ਨੂੰ, ਐ ਕਹਾਂ ਵੀ ਲਓ ਫੋਨ ਤੇ ਗੱਲਾਂ ਕਰੀ ਜਾਓ ਤੁਸੀਂ ਮੁੰਡਿਆਂ ਨਾਲ।
ਉਹ ਪਿਆਰ ਨਾਲ ਪੁੱਛ ਲਈ ਫਿਰ, ਐਂ ਤਾਂ ਨੀ ਦੱਸਣਾ ਉਹਨਾਂ ਨੇ ਹੁਣ ਲੜ ਕੇ।
ਦੱਸਣਾ ਉਹਨਾਂ ਨੇ ਪਿਆਰ ਨਾਲ ਵੀ ਨਹੀਂ, ਕੋਈ ਨਾ ਕਰ ਲੈਣੀ ਗੱਲ।
ਮਾੜੀ ਜਿਹੀ ਗੱਲ ਨੂੰ ਐਡੀ ਐਡੀ ਗੱਲ ਬਣਾ ਦਿੰਦੀ ਹੈਗੀ, ਦਿਮਾਗ ਖਰਾਬ ਕਰਤਾ, ਮਸਾਂ ਪਏ ਸੀਗੇ।
ਰੱਜੀ, ਆਪਣਾ ਆਹ ਵਾਲਾ ਸਿਲੇਬਸ ਕਵਰ ਹੋ ਗਿਆ, ਹੁਣ ਆਪਾਂ ਆਪਣਾ ਲਾਸਟ ਵਾਲਾ ਸਿਲੇਬਸ ਕਵਰ ਕਰ ਲੈਂਦੇ ਹੈਗੇ, ਫਿਰ ਪੇਪਰਾਂ 'ਚ ਆਪਾਂ ਨੂੰ ਔਖਾ ਨਹੀਂ ਹੋਊਗਾ ਨਾ।
ਹਾਂਜੀ ਦੀਦੀ।
ਨਾਨੀ, ਤੂੰ ਕੀ ਕਹਿੰਦੀ ਸੀ? ਅਸੀਂ ਤੈਨੂੰ ਇਹੋ ਜਿਹੀ ਲੱਗਦੀ ਆ ਭਾਬੀ? ਤੇ ਫੋਨ ਆਉਂਦੇ ਆ ਮੁੰਡਿਆਂ ਦੇ, ਕੀ ਗੱਲ, ਕਿਹਦੇ ਆਉਂਦੇ ਆ?
ਕੀ ਕਹੀ ਜਾਂਦੇ ਹੋ ਭਾਬੀ, ਕਿਹੜੇ ਮੁੰਡੇ ਦਾ ਫੋਨ ਆਇਆ?
ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਣਾ ਚਾਹੀਦਾ ਦੋਨਾਂ ਨੂੰ। ਤੁਹਾਡੇ ਫੋਨ ਇਹ, ਦੱਸ ਕਿਹਦਾ ਫੋਨ ਸੀ? ਉਹ ਤਾਂ ਪਹਿਲਾਂ ਤੂੰ ਗੱਲ ਕਰੀ ਜਾਂਦੀ ਸੀ ਨਾ।
ਭਾਬੀ, ਮੈਂ ਤਾਂ ਆਪਣੀ ਫਰੈਂਡ ਨਾਲ ਕਰ ਰਹੀ ਸੀਗੀ, ਤੁਸੀਂ ਚੈੱਕ ਕਰ ਲਓ ਹਿਸਟਰੀ।
ਭਾਬੀ, ਤੁਸੀਂ ਉਹ ਮੁੰਡੇ ਨੂੰ ਪੁੱਛਣਾ ਸੀ, ਕੀ ਪਤਾ ਉਹਨੇ ਗਲਤੀ ਨਾਲ ਫੋਨ ਲਾ ਲਿਆ ਹੋਵੇ।
ਅੱਛਾ, ਗਲਤੀ ਨਾਲ ਤੁਹਾਨੂੰ ਕਿਉਂ ਲਾ ਲਿਆ ਗਲਤੀ ਨਾਲ ਉਹਨੇ, ਹੋਰ ਨੂੰ ਨਹੀਂ ਲਾਇਆ? ਨਾਲੇ ਡਾਇਰੈਕਟਲੀ ਉਹਨੇ ਪਤਾ ਕੀ ਕਿਹਾ ਵੀ ਨਹੀਂ ਬੋਲਦੀ ਤਾਂ ਕੋਈ ਗੱਲ ਨਹੀਂ, ਕੱਲ ਆਏਂਗੀ, ਕੱਲ ਮੈਂ ਆਪੇ ਬੁਲਾ ਲੂੰਗਾ।
ਇਹੋ ਜਿਹਾ ਕੌਣ ਹੈਗਾ?
ਕੀ ਦੀਦੀ, ਦੱਸ ਮੈਨੂੰ।
ਭਾਬੀ, ਜੇ ਤੁਹਾਨੂੰ ਸਾਡੇ ਤੇ ਜ਼ਿਆਦਾ ਸ਼ੱਕ ਆ ਨਾ, ਉਹ ਮੁੰਡੇ ਨੂੰ ਦੁਬਾਰਾ ਫੋਨ ਕਰਕੇ ਉਹਨੂੰ ਪੁੱਛੋ ਕਿ ਤੂੰ ਕਿਉਂ ਬੋਲਿਆ ਤੇ ਤੂੰ ਸਾਨੂੰ ਫੋਨ ਕੀਤਾ।
ਇੱਕ ਮਿੰਟ ਪੀਤੂ, ਇੱਕ ਮਿੰਟ, ਸੱਚ ਸੱਚ ਦੱਸ ਦੇ, ਨਹੀਂ ਤੇਰੇ ਛਿੱਤਰ ਪਲੇਟ ਕਰ ਦੂੰ ਮੈਂ, ਸੱਚੀ ਕਹਿੰਨੀ ਆ।
ਭਾਬੀ, ਉਹ ਮੁੰਡੇ,
ਭਾਬੀ, ਇਹੋ ਜਿਹਾ ਕੁਛ ਨਹੀਂ ਮੇਰੇ ਨਾਲ ਹੁੰਦੀ ਹੈਗੀ। ਤੁਸੀਂ ਫੋਨ ਕਰਕੇ ਉਹਨੂੰ ਹੀ ਪੁੱਛ ਲਓ ਨਾ ਕੌਣ ਆ।
ਤੁਸੀਂ ਨਾਮ ਪੁੱਛਿਆ ਸੀ ਉਸ ਮੁੰਡੇ ਦਾ?
ਮੈਂ ਕੁਛ ਨਹੀਂ ਪੁੱਛਿਆ ਉਹਨੂੰ।
ਤੇ ਪੁੱਛਣਾ ਸੀ ਭਾਬੀ ਫਿਰ।
ਲੋਕ ਤਾਂ ਚੇਂਜ ਕਰਕੇ ਦਾ ਲੋਕ ਖੋਲ ਕੇ ਦੇ ਮੈਨੂੰ, ਮੈਂ ਪੁੱਛਾਂ ਹੁਣੇ ਫੋਨ ਲਾ ਕੇ ਉਹਨੂੰ, ਤੁਹਾਡੇ ਮੂੰਹ ਤੇ ਪੁੱਛਦੀ ਆ ਮੈਂ।
ਆ ਲਓ ਭਾਬੀ।
ਹੈਂਡ ਫ੍ਰੀ ਕਰ ਦੇ ਤੁਸੀਂ ਵੀ।
The number you are calling is either switched off or not reachable at the moment. Please.
ਹੁਣ ਫੋਨ ਨਹੀਂ ਲੱਗਦਾ।
ਪਰ ਭਾਬੀ, ਮੈਨੂੰ ਕੀ ਪਤਾ ਕਿ ਕੌਣ ਹੈਗਾ।
ਹੁਣ ਤਾਂ ਤੁਸੀਂ ਫੋਨ ਲੈ ਲਓ, ਜੇ ਅੱਗੇ ਤੋਂ ਮੈਂ ਕੋਈ ਗੱਲ ਸੁਣ ਲਈ ਨਾ, ਹਿਸਾਬ ਲਾ ਲਿਓ ਤੁਹਾਡੀ।
ਕੋਈ ਨਹੀਂ ਭਾਬੀ, ਅਸੀਂ ਧਿਆਨ ਰੱਖਾਂਗੇ।
ਆਹੋ, ਧਿਆਨ ਰੱਖਣਾ ਪੈਣਾ, ਸਮਝ ਗਈ ਨਾ?
ਹਾਂਜੀ। ਰਚੀ, ਕਿਹਦਾ ਫੋਨ ਆਇਆ ਸੀ ਇਹ?
ਦੀਦੀ, ਮੈਨੂੰ ਕੀ ਪਤਾ, ਨਾਲੇ ਭਾਬੀ ਕੀ ਕਹੀ ਜਾਂਦੇ ਸੀ, ਕੱਲ ਨੂੰ ਆਏਂਗੀ।
ਕੱਲ੍ਹ ਨੂੰ ਆਏਂਗੀ। ਰੱਜੀ, ਕਿਤੇ ਇਹ ਉਹੀ ਮੁੰਡਾ ਤਾਂ ਨਹੀਂ ਜਿਹੜਾ ਆਪਾਂ ਨੂੰ ਡੇਲੀ ਤੰਗ ਕਰਦਾ?
ਪਰ ਦੀਦੀ, ਉਹਦੇ ਕੋਲ ਆਪਣਾ ਨੰਬਰ ਕਿਵੇਂ ਆਊਗਾ?
ਉਹੀ ਤਾਂ ਸੋਚਣ ਵਾਲੀ ਗੱਲ ਆ, ਉਸ ਕੋਲ ਆਪਣਾ ਨੰਬਰ ਗਿਆ ਤਾਂ ਗਿਆ ਕਿਵੇਂ?
ਕੀ ਪਤਾ ਨਾ ਹੋਵੇ, ਕੋਈ ਹੋਰ ਹੋਵੇ ਵੀਰਾ।
ਇਹ ਤੂੰ ਕਿਹਦਾ ਫੋਨ ਸੀਗਾ?
ਵੀਰੇ, ਸਾਨੂੰ ਤਾਂ ਆਪ ਨਹੀਂ ਪਤਾ, ਤੁਸੀਂ ਚਾਹੇ ਖੁਦ ਫੋਨ ਕਰਕੇ ਦੇਖ ਲਓ, ਸਾਨੂੰ ਦੋਨਾਂ ਨੂੰ ਕੁਛ ਨਹੀਂ ਪਤਾ।
ਜੇ ਕੋਈ ਗੱਲ ਹੈ ਨਾ, ਦੱਸ ਦਿਓ ਮੈਨੂੰ।
ਵੀਰੇ, ਸੱਚੀ ਕੋਈ ਗੱਲ ਨਹੀਂ ਹੈਗੀ।
ਐਦਾਂ ਦੀ ਕੋਈ ਗੱਲ ਨਹੀਂ ਵੀਰੇ, ਸਾਨੂੰ ਤਾਂ ਆਪ ਨੂੰ ਨਹੀਂ ਪਤਾ ਕਿ ਕਿਹਦਾ ਫੋਨ ਹੈਗਾ।
ਫੋਨ ਮੈਂ ਲਾ ਕੇ ਤਾਂ ਵੇਖਿਆ ਤੁਹਾਡੇ ਸਾਹਮਣੇ, ਸਵਿਚ ਆਫ ਹੋਈ ਜਾਂਦਾ ਹੁਣ ਉਹ ਮੁੰਡੇ ਦਾ ਫੋਨ।
ਤੇ ਭਾਬੀ, ਜਦੋਂ ਉਹਦਾ ਫੋਨ ਆਇਆ ਸੀ, ਤੁਸੀਂ ਉਹਨੂੰ ਉਦੋਂ ਹੀ ਪੁੱਛਦੇ ਕਿ ਕੌਣ ਆਗਾ।
ਉਹਨੇ ਇੰਨਾ ਕਹਿ ਕੇ ਕੱਟ ਤਾਂ, ਗੱਲ ਹੀ ਨਹੀਂ।
ਉਹੀ ਤਾਂ ਗੱਲ ਹੈ।
ਫਿਰ ਤੁਹਾਡੇ ਫੋਨ ਤੇ ਫੋਨ ਕਿਵੇਂ ਆ ਗਿਆ?
ਵੀਰੇ, ਗਲਤੀ ਨਾਲ ਵੀ ਤਾਂ ਆ ਸਕਦਾ, ਰੋਂਗ ਨੰਬਰ ਤੁਹਾਨੂੰ ਪਤਾ ਅੱਜ ਕੱਲ੍ਹ ਕਿੰਨੇ ਲੱਗ ਜਾਂਦੇ ਨੇਗੇ।
ਉਹ ਫਿਰ ਐਂ ਤਾਂ ਨਹੀਂ ਬੋਲਦਾ ਹੁੰਦਾ ਅਗਲਾ।
ਤੇ ਪਤਾ ਕੀ ਕੀ ਪਤਾ ਵੀਰੇ ਉਹਨੇ ਕਿਹਨੂੰ ਫੋਨ ਕਰਨਾ ਹੋਊਗਾ।
ਜੇ ਕੋਈ ਗੱਲ ਹੈਗੀ ਹੈ ਤਾਂ ਦੱਸ ਦਿਓ।
ਨਹੀਂ ਵੀਰੇ, ਐਦਾਂ ਦਾ।
ਨਹੀਂ ਵੀਰੇ, ਤੁਹਾਨੂੰ ਲੱਗਦਾ ਏਦਾਂ ਦਾ ਕੁਛ? ਤੁਹਾਡੀਆਂ ਭੈਣਾਂ ਕਦੇ ਕੁਛ ਗਲਤ ਨਹੀਂ ਕਰਦੀਆਂ।
ਦੇਖ ਲੈ ਹਰਪ੍ਰੀਤ, ਫਿਰ ਮੈਂ ਕਿਹਾ ਸੀ ਨਾ ਤੈਨੂੰ।
ਠੀਕ ਹੈ ਜੀ, ਰੋਂਗ ਨੰਬਰ ਹੋ ਸਕਦਾ।
ਚੱਲ ਧਿਆਨ ਰੱਖਿਓ, ਠੀਕ ਹੈ?
ਹਾਂਜੀ।
ਪੜ੍ਹ ਲਓ ਤੁਸੀਂ।
ਠੀਕ ਆ ਭਾਬੀ।
ਦੀਦੀ, ਅੱਜ ਤਾਂ ਬਚ ਗਏ, ਪਰ ਜੇ ਉਹੀ ਮੁੰਡੇ ਦਾ ਫੋਨ ਆਇਆ ਨਾ।
ਉਹਨੂੰ ਤਾਂ ਕੱਲ ਮੈਂ ਦੱਸਦੀ ਆ, ਉਹ ਤਾਂ ਨਿੱਤ ਦਾ ਹੀ ਹੋ ਗਿਆ, ਅੱਜ ਤਾਂ ਉਹਨੇ ਘਰੇ ਫੋਨ ਹੀ ਕਰਤਾ। ਹੱਦ ਹੋਈ ਪਈ ਆ ਉਹਦੀ।
ਭਾਬੀ ਤੇ ਤਾਂ, ਜੋ ਭਾਬੀ ਆਪਣੇ ਤੇ ਸ਼ੱਕ ਕਰਦੀ ਸੀ ਨਾ, ਕਿਤੇ ਭਾਬੀ ਉਹਨੂੰ ਸੱਚ ਨਾ ਸਮਝ ਲਵੇ।
ਜੋ ਭਾਬੀ ਨੇ ਸੱਚ ਸਮਝ ਲਿਆ ਨਾ, ਤਾਂ ਆਪਣੀ ਤਾਂ ਜ਼ਿੰਦਗੀ ਨਰਕ ਬਣਾ ਦੂ ਭਾਬੀ। ਕੋਈ ਨਹੀਂ, ਆਪਾਂ ਕੱਲ ਦੇਖਦੇ ਹਾਂ, ਹੁਣ ਪਾਪਾ ਪੜ੍ਹ ਲੈਂਦੇ ਹਾਂ। ਰੱਜੀ, ਅੱਜ ਆਪਾਂ ਉਹ ਮੁੰਡੇ ਨੂੰ ਨਾ ਚੰਗੀ ਤਰ੍ਹਾਂ ਸਬਕ ਸਿਖਾ ਕੇ ਜਾਵਾਂਗੇ। ਉਹਨੇ ਤਾਂ ਕੱਲ ਘਰੇ ਫੋਨ ਕਰਕੇ ਆਪਣੀ ਲੜਾਈ ਉਹ ਕਰਾਤੀ ਸੀਗੀ। ਹਾਂ, ਨਾਲੇ ਭਾਬੀ ਨੂੰ ਦੱਸ ਕੇ ਵਗ ਜਾਂਦੇ ਹਾਂ, ਫਿਰ ਐਵੇਂ ਭਾਬੀ ਚਿੜੂਗੀ। ਉਹ ਸੀ ਭਾਬੀ ਜੀ।
ਹਾਂ ਪਿੱਤੂ।
ਅ, ਭਾਬੀ, ਅਸੀਂ ਕਾਲਜ ਚੱਲੇ ਸੀ।
ਠੀਕ ਹੈ।
ਹਾਂਜੀ।
ਜਾਓ, ਚਲ ਧਿਆਨ ਨਾਲ ਜਾਈਓ, ਚੰਗਾ।
ਹਾਂਜੀ।
ਲੈ, ਉਹ ਮੁੰਡੇ ਨੇ ਆਏਂ ਕਿਹਾ ਸੀਗਾ ਕੱਲ ਆਈਓ, ਕੱਲ ਗੱਲ ਕਰੂੰਗਾ। ਅੱਜ ਕਿਉਂ ਨਾ ਇਹਨਾਂ ਦੇ ਪਿੱਛੇ ਨਾ ਜਾ ਕੇ ਦੇਖਾਂ ਵੀ ਇਹ ਕੀ ਕਰੀ ਜਾਂਦੀਆਂ ਨੇ। ਨਾਲੇ ਅੱਜ ਪਤਾ ਲੱਗ ਜੂਗਾ। ਉਹ ਤਾਂ ਯਕੀਨ ਕੀਤਾ ਨਹੀਂ ਉਹਨਾਂ ਨੇ ਮੇਰੇ ਤੇ, ਪ੍ਰੂਫ ਲੈ ਕੇ ਆਉਂਗੀ ਪੱਕਾ ਜੇ ਕੋਈ।
ਅੱਜ ਛੇਤੀ ਲੇਟ ਹੋ ਜਾਂਗੀ। ਰੱਜੀ, ਗੱਲ ਸੁਣ।
ਹੂੰ।
ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਵੀ ਭਾਬੀ ਨੂੰ ਆਪਾਂ ਜਦੋਂ ਡੇਲੀ ਬੋਲਦੇ ਸੀਗੇ ਕਿ ਆਪਾਂ ਕਾਲਜ ਚੱਲੇ ਆਂ ਜਾਂ ਕੁਛ ਵੀ ਕਰਦੇ ਆਂ, ਬਿਨਾਂ ਗੱਲ ਤੋਂ ਆਪਾਂ ਨੂੰ ਕੁਛ ਨਾ ਕੁਛ ਬੋਲਦੇ ਰਹਿੰਦੇ ਸੀਗੇ ਉਹ। ਅੱਜ ਕੁਛ ਕਿਹਾ ਹੀ ਨਹੀਂ ਹੈਗਾ ਉਹਨਾਂ ਨੇ।
ਇਹ ਤਾਂ ਤੁਹਾਡੀ ਗੱਲ ਸਹੀ ਆ। ਮੈਨੂੰ ਲੱਗਦਾ ਨਾ ਭਾਬੀ ਵੀਰੇ ਤੋਂ ਡਰਦੇ ਮਾਰੇ ਨਹੀਂ ਕੁਛ ਬੋਲਦੀ ਵੀ ਕਿਤੇ ਉਹ ਵੀਰੇ ਨੂੰ ਨਾ ਦੱਸ ਦੇਣ।
ਚੱਲ ਹੁਣ ਆਪਣਾ ਧਿਆਨ ਲਾ ਜੂ ਪੜ੍ਹਾਈ 'ਚ, ਆਪਾਂ ਚੱਲਦੇ ਆਂ।
ਲੈ, ਪਿੱਛਾ ਕਰਦੀ ਇਹਨਾਂ ਦਾ, ਜਾ ਕੇ ਤਾਂ ਵੇਖਾਂ ਇਹ ਸਿੱਧਾ ਕਾਲਜ ਜਾਂਦੀਆਂ ਜਾਂ ਕਿਤੇ ਹੋਰ ਹੀ ਜਾਂਦੀਆਂ ਨੇ। ਧਿਆਨ ਦੇ ਨਾਲ ਜਾਣਾ ਪਊਗਾ।
ਹਲੇ।
ਹਾਂਜੀ, ਆ ਗਏ।
ਕੀ ਮਤਲਬ ਆ ਗਏ? ਤੂੰ ਪਹਿਲਾਂ ਮੈਨੂੰ ਐਂ ਦੱਸ ਨਾ, ਤੂੰ ਸਾਨੂੰ ਫੋਨ ਕਿਵੇਂ ਕੀਤਾ? ਤੇਰੇ ਕੋਲ ਨੰਬਰ ਕਿੱਥੋਂ ਆਇਆ ਸਾਡਾ? ਤੈਨੂੰ ਪਤਾ ਵੀ ਆ ਤੂੰ ਘਰੇ ਕਿੰਨਾ ਵੱਡਾ ਕਲੇਸ਼ ਕਰਵਾ ਦੇਣਾ ਸੀ, ਨਾ ਕੋਈ ਜਾਣ ਨਾ ਕੋਈ ਪਹਿਚਾਨ।
ਉਹ ਉਹ ਤੁਹਾਡੇ ਘਰ ਦੇ ਨਾਲ ਤਾਂ ਕਰਨੀ ਹੈ ਹਜੇ, ਤੁਹਾਡੇ ਨਾਲ ਤਾਂ ਜਾਣ ਪਛਾਣ ਹੈਗੀ ਆ ਮੇਰੀ।
ਤੂੰ ਮੇਰੇ ਤੋਂ ਨਾ ਕੁਛ ਚੱਜ ਦਾ ਸੁਣਨ ਵਾਲੀ ਲੱਗੀ ਸਮਝ, ਤੈਨੂੰ ਥੱਪੜ ਯਾਦ ਨਹੀਂ ਉਹਦਾ?
ਉਹ ਪਿਆਰ 'ਚ ਤਾਂ ਇੰਨਾ ਕੁਛ ਕਰਨੀ ਪੈਂਦਾ ਗਾ।
ਤੇਰਾ ਪਿਆਰ ਨਾ ਮੇਰੇ ਤੋਂ ਗਾਲਾਂ ਸੁਣੇਗਾ, ਲੱਗੀ ਸਮਝ? ਤੂੰ ਤੈਨੂੰ ਮੈਂ ਛੱਤੀ ਵਾਰ ਸਮਝਾਤਾ ਨਾ ਖੜਿਆ ਕਰ ਰਸਤੇ 'ਚ। ਤੇਰੇ ਪਿਆਰ ਦੇ ਚੱਕਰ 'ਚ ਨਾ ਮੇਰੇ ਘਰ ਦੇ ਮੈਨੂੰ ਘਰੇ ਬਿਠਾ ਲੈਣਾ।
ਉਹ ਤੇਰੇ ਘਰ ਦੇ ਨੂੰ ਇੱਕ ਵਾਰੀ ਮੇਰੇ ਬਾਰੇ ਦੱਸਤਾ ਸੀ, ਤੇਰੇ ਘਰ ਦੇ ਆਪ ਵਿਆਹ ਕਰਨਗੇ ਮੇਰੇ ਨਾਲ ਤੇਰਾ।
ਕਿਉਂ ਦੱਸਾਂ? ਮੈਂ ਨਹੀਂ ਕਰਾਉਣ ਦੇਣਾ ਵਿਆਹ। ਮੈਂ ਇੱਥੇ ਆ ਸਭ ਕੁਝ ਕਰਨਾ ਨਹੀਂ ਆ, ਮੈਂ ਪੜ੍ਹਨ ਆਉਣੀ ਆ ਇੱਥੇ।
ਉਹ ਤੈਨ- ਤੇਰਾ ਆਹ ਸੁਪਨਾ ਵੀ ਮੈਂ ਵਿਆਹ ਤੋਂ ਬਾਅਦ ਪੂਰਾ ਕਰ ਦੂੰਗਾ।
ਤੂੰ ਦਫਾ ਹੋ, ਤੂੰ ਉਸ ਤੋਂ ਬਾਅਦ ਕਦੇ ਫੋਨ ਨਾ ਕਰਦੀ। ਤੈਨੂੰ ਆਹੀ ਗੱਲ ਕਹਿਣ ਵਾਸਤੇ ਰੁਕੀ ਆਂ ਇੱਥੇ। ਆਇਆ ਬੜਾ ਵਿਆਹ ਕਰਾ ਲੂੰਗਾ। ਆ ਜਾ ਦਰਜੀ।
ਮੈਂ ਤੈਨੂੰ ਕੱਲ ਕੀ ਕਿਹਾ ਸੀ ਫੋਨ ਤੇ ਵੀ ਜਾਂ ਤਾਂ ਸਿੱਧੇ ਢੰਗ ਨਾਲ ਮੰਨ ਜਾ, ਨਹੀਂ ਫਿਰ ਮਨਾਉਣਾ ਤਾਂ ਮੈਨੂੰ ਆਉਂਦਾ ਗਾ।
ਨਾ ਕੀ ਕਰ ਲੇਗਾ ਤੂੰ?
ਦੇਖ, ਮੈਨੂੰ ਤੂੰ ਮੇਰੀ ਹੱਦ ਨਾ ਪਾਰ ਕਰਾ। ਮੈਂ ਨਹੀਂ ਚਾਹੁੰਦਾ ਮੈਂ ਆਪਦਾ ਪਿਆਰ ਧੱਕੇ ਨਾਲ ਹਾਸਲ ਕਰਾਂ।
ਤੂੰ ਨਾ ਆਪਣੀ ਹੱਦ ਪਾਰ ਕਰਕੇ ਦਿਖਾ, ਕਰ ਲੈ ਜੋ ਕਰੇਂਗਾ।
ਉਹ ਤੂੰ ਗੱਲ ਕਿਉਂ ਨਹੀਂ ਮੰਨਦੀ? ਇੰਨਾ ਕਿੰਨਾ ਕੁ ਨਖਰਾ ਤੇਰਾ ਉੱਚਾ ਹੋ ਰਿਹਾ ਹੈਗਾ?
ਮੈਂ ਤੈਨੂੰ ਛੱਤੀ
ਮੈਂ ਤੈਨੂੰ ਪਿਆਰ ਨਾਲ ਸਮਝਾਈ ਜਾਂਦਾ, ਤੂੰ ਸਮਝਦੀ ਕਿਉਂ ਨਹੀਂ ਹੈਗੀ?
ਕੀ ਪਿਆਰ ਨਾਲ ਸਮਝਾਈ ਜਾਣਾ? ਹੱਸ ਮੇਰਾ ਮੇਰਾ ਹੱਥ ਛੱਡ।
ਮੈਂ ਨਹੀਂ ਛੱਡਦਾ, ਕਰ ਲੈ ਜੋ ਕਰਨਾ।
ਤੈਨੂੰ ਥੱਪੜ ਥੁੱਪੜ ਯਾਦ ਆ ਕਿ ਨਹੀਂ? ਤੇਰੀ ਕਿੰਨੀ ਬੇਇੱਜ਼ਤੀ ਕਰਦੀ ਆ, ਤੈਨੂੰ ਮਾੜੀ ਮੋਟੀ ਸ਼ਰਮ ਹੀ ਨਹੀਂ ਆਉਂਦੀ ਹੈਗੀ। ਛੱਤੀ ਵਾਰ ਕਿਹਾ ਮੇਰੇ ਰਾਹ 'ਚ ਨਾ ਖੜਿਆ ਕਰ। ਤੁਹਾਡੇ ਵਰਗੇ ਮੁੰਡਿਆਂ ਕਰਕੇ।
ਉਹ ਤੂੰ ਸਮਝਾ ਲਾ ਕੁਛ।
ਮੈਂ ਕੀ ਸਮਝਾਵਾਂ, ਤੂੰ ਸਮਝ।
ਤੂੰ ਇੰਨਾ ਕੁ ਤਾਂ ਸੋਚ ਲਾ ਕਿ ਕੋਈ ਕੱਲ ਨੂੰ ਤੇਰੀ ਭੈਣ ਨੂੰ ਤੰਗ ਕਰੇ, ਤੂੰ ਬਰਦਾਸ਼ਤ ਕਰ ਲੇਗਾ? ਤੇ ਉਹ
ਨਾਲੇ ਅਸੀਂ ਨਾ ਇੱਜ਼ਤ ਘਰਾਂ ਦੀਆਂ ਕੁੜੀਆਂ ਹੈਗੀਆਂ ਤੇ ਤੇਰੇ ਵਰਗੇ ਤਾਂ ਇੱਥੇ ਵੀਹ ਆਉਂਦੇ ਨੇਗੇ।
ਉਹ ਮੈਂ ਵੀ ਇੱਜ਼ਤ ਨਾਲ ਹੀ ਵਿਆਹੂੰਗਾ, ਮੈਂ ਕਿਹੜਾ ਇਹਨੂੰ ਭਜਾ ਕੇ ਲੈ ਕੇ ਜਾਊਂਗਾ।
ਜਿਹੜੇ ਇੱਜ਼ਤ ਨਾਲ ਵਿਆਹੁੰਦੇ ਨੇ ਨਾ, ਉਹ ਘਰ ਰਿਸ਼ਤਾ ਲੈਣ ਆਉਂਦੇ ਨੇ, ਕਿ ਤੁਹਾਡੇ ਵਾਂਗੂ ਸੜਕਾਂ ਤੇ ਖੜ ਕੇ ਤੰਗ ਨਹੀਂ ਕਰਦੇ ਹੈਗੇ। ਮੇਰਾ ਪੜ੍ਹਨਾ ਔਖਾ ਕੀਤਾ ਪਿਆ। ਤੁਹਾਡੇ ਵਰਗੇ ਮੁੰਡੇ ਕਰਕੇ ਨਾ ਸਾਨੂੰ ਘਰੋਂ ਬਾਹਰ ਨਿਕਲਣਾ ਔਖਾ ਕਰ ਦਿੰਦੇ ਨੇ ਸਾਡੇ ਘਰ ਦੇ।
ਚਲੋ ਦੀਦੀ, ਬਾਹਲੀਆਂ ਗੱਲਾਂ ਨਾ ਮਾਰੋ।
ਯਾਰ ਕੀ ਕਰਾਂ ਇਹਨਾਂ ਦਾ ਮੈਂ, ਇਹ ਦੋਨੇ ਇੱਕ ਰੱਸੇ ਨੇ, ਦੂਜੀ ਵੀ ਚੜ੍ਹਦੀ ਆ, ਇਹਨੇ ਤਾਂ ਮੰਨਣਾ ਹੀ ਕੀ ਆ। ਕੀ ਐਕਸ਼ਨ।
ਹੀਰਾ ਜਿਹਾ ਚੱਕ ਕੇ ਬਾਹਰ ਪਾ ਦਈਏ, ਖੁਰਲੀਆਂ ਸਾਫ਼ ਹੋ ਜਾਣਗੀਆਂ। ਕੀ ਹੋ ਗਿਆ?
ਐਂ ਪੁੱਛੋ ਹੋਇਆ ਕੀ ਨਹੀਂ।
ਚੱਲ ਐਂ ਦੱਸ ਦੇ ਫਿਰ ਹੋਇਆ ਕੀ ਨਹੀਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਕੱਲ ਮੁੰਡੇ ਦਾ ਫੋਨ ਨਹੀਂ ਆਇਆ ਸੀਗਾ ਉਹਨਾਂ ਦੇ ਫੋਨ ਤੇ, ਪੀਤੂ ਹੋਰਾਂ ਦੇ ਫੋਨ ਤੇ?
ਹਾਂ।
ਉਹ ਉਹਨਾਂ ਦਾ ਹੀ ਫੋਨ ਸੀਗਾ, ਜਾਣ ਕੇ ਗੱਪ ਮਾਰਤਾ ਆਪਾਂ ਨੂੰ, ਕਹਿੰਦੇ ਰੋਂਗ ਨੰਬਰ ਹੋਣਾ।
ਉਹ ਯਾਰ ਤੂੰ ਹੀ ਨਾ ਕਹੀ ਯਾਰ, ਕੀ ਪਤਾ ਕਿਸੇ ਕਿਹਨੇ ਲਾਇਆ ਸੀਗਾ ਹੁਣ।
ਅੱਛਾ, ਮੈਂ ਉਹੀ ਕਹੀ ਹੀ ਜਾਂਦੀ ਆ ਹੈ। ਤੁਸੀਂ ਕੱਲ ਵੀ ਨਹੀਂ ਮੇਰੇ ਤੇ ਯਕੀਨ ਕੀਤਾ ਤੇ ਅੱਜ ਵੀ ਨਹੀਂ ਕਰੀ ਜਾਂਦੇ ਮੇਰੇ ਤੇ ਯਕੀਨ।
ਹੁਣ ਤੈਨੂੰ ਕੀ ਪਤਾ ਲੱਗਾ ਵੀ ਉਹਦਾ ਸੀਗਾ, ਵੀ ਉਹਨਾਂ ਦੀ ਗੱਲ ਹੈਗੀ ਕੋਈ?
ਅੱਜ ਤਾਂ ਮੇਰੇ ਕੋਲ ਅੱਜ ਤਾਂ ਮੇਰੇ ਕੋਲ ਪ੍ਰੂਫ ਹੈ। ਮੈਨੂੰ ਪਤਾ ਸੀ ਉਹ ਤਾਂ ਤੁਸੀਂ ਮੇਰੇ ਤੇ ਯਕੀਨ ਕਰਨਾ ਨਹੀਂਗਾ, ਤੇ ਪ੍ਰੂਫ ਲੈ ਕੇ ਆਈ ਹਾਂ ਮੈਂ ਆਪਦਾ। ਜੋ ਕਾਲਜ ਗਈਆਂ ਸੀ ਨਾ, ਮੈਂ ਪਿੱਛੇ ਗਈ ਸੀ ਉਹਨਾਂ ਦੇ ਵੀ ਇਹ ਕਿੱਥੇ ਜਾਂਦੇ ਆ, ਕਿੱਥੇ ਨਹੀਂ।
ਅੱਛਾ।
ਹਾਂ, ਤੇ ਰਾਹ 'ਚ ਨਾ ਮੁੰਡਾ ਜਿਹਾ ਖੜਾ ਸੀ, ਆਹ ਦੇਖੋ ਤੁਸੀਂ ਫੋਟੋਆਂ। ਨਹੀਂ ਯਕੀਨ ਨਾ ਤੁਹਾਨੂੰ, ਤੁਸੀਂ ਉਹਦੀ ਕਹਿੰਦੇ ਸੀ ਮੇਰੀ ਭੈਣ ਆਏ ਨਹੀਂ ਹੈਗੇ, ਮੇਰੇ ਭੈਣ ਆਏ ਨਹੀਂ ਹੈਗੇ। ਆਹ ਦੇਖ ਲਓ, ਹੱਥ ਪਰ ਫੜੀ ਖੜੀ ਆ।
ਹਾਂ ਯਾਰ, ਇਹ ਤਾਂ ਇਹ ਤਾਂ ਫਿਰ ਆਪਾਂ ਨੂੰ ਵੀ ਤੂੰ ਝੂਠ ਬੋਲਦੀ ਸੀਗੀ। ਮੈਂ ਵੀ ਤੇਰੀ ਗੱਲ ਤੇ ਵਿਸ਼ਵਾਸ ਨਹੀਂ ਕੀਤਾ ਹੈਗਾ।
ਆ ਦੋਨੇ ਭੈਣਾਂ ਰਲੀਆਂ ਹੋਈਆਂ ਨੇ, ਇੱਕ ਦੂਜੇ ਨੂੰ ਸੱਚ ਚ ਪਾਉਂਦੀਆਂ ਨੇ, ਆਪਾਂ ਤਾਂ ਦੱਸਦੀਆਂ ਹੀ ਨਹੀਂ ਗੀਆਂ।
ਆਪਾਂ ਤਾਂ ਇਹਨਾਂ ਤੇ ਇੰਨਾ ਵਿਸ਼ਵਾਸ ਕੀਤਾ, ਮੈਂ ਤਾਂ ਇਹਨਾਂ ਨੂੰ ਪੜ੍ਹਨ ਭੇਜਿਆ, ਮੈਂ ਕਿਹਾ ਚੱਲ ਪੜ੍ਹ ਕੇ ਕੁਝ ਬਣ ਜਾਣਗੀਆਂ, ਪਰ ਮੈਨੂੰ ਕੀ ਪਤਾ ਸੀ ਵਿਆਹ ਕੁਛ ਕਰਦੀਆਂ ਫਿਰਦੀਆਂ ਨੇ ਆ।
ਮੈਂ ਤੁਹਾਨੂੰ ਕਿਉਂ ਕਹੀ ਗਈ ਜੀ ਬਾਹਲਾ ਨਾ ਸਿਰੇ ਚੜਾਓ, ਬਾਹਲਾ ਨਾ ਸਿਰੇ ਚੜਾਓ। ਤੁਸੀਂ ਤਾਂ ਕਹਿੰਦੇ ਨਹੀਂ ਮੇਰੀਆਂ ਭੈਣਾਂ ਨੇ ਪੜਾਉਣਾ, ਅਫਸਰ ਲਾਉਣਾ। ਆ ਦੇਖ ਲਓ, ਪੜਨ ਵਾਲੇ ਲੱਛਣ ਹੈਗੇ ਆ? ਲੱਗਣਗੀਆਂ ਕੋਈ ਜੌਬ? ਇਹ ਕੁਛ ਨਹੀਂ ਕਰਦੀਆਂ, ਪਿੰਡ 'ਚ ਖੜ ਖੜ ਕੇ ਨਾ ਹੱਥ ਫੜਾਈ ਜਾਂਦੀਆਂ ਨੇ ਲੋਕਾਂ ਨੂੰ।
ਚੱਲ
ਹੋ ਚਾਰ ਬੰਦਿਆਂ ਨੇ ਦੇਖ ਲਓ ਕੀ ਕਹਿਣਗੇ ਆਪਾਂ ਨੂੰ, ਗੱਲਾਂ ਬਣਾਉਣਗੇ ਲੋਕ, ਕਿਸੇ ਪਾਸੇ ਮੂੰਹ ਦਿਖਾਉਣ ਜੋਗੇ ਨਹੀਂ ਰਵਾਂਗੇ ਆਪਾਂ।
ਚੱਲ ਕੋਈ ਨਾ, ਆਉਣ ਦੇ, ਕਰਦਾ ਗੱਲ ਮੈਂ ਉਹਨਾਂ ਨਾਲ।
ਤੇ ਮੇਰੀ ਗੱਲ ਸੁਣ ਲਓ, ਹੁਣ ਉਹਨਾਂ ਦੀਆਂ ਗੱਲਾਂ 'ਚ ਨਾ ਜਿਓ, ਠੀਕ ਹੈ ਨਾ? ਹੁਣ ਪ੍ਰੂਫ ਹੈ ਆਪਣੇ ਕੋਲ।
ਠੀਕ ਹੈ, ਨਹੀਂ ਆਉਂਦੇ ਹੁਣ, ਕੋਈ ਨਾ ਆਉਣ ਦੇ, ਕਰਦਾ ਮੈਂ ਅੱਜ ਗੱਲ ਉਹਨਾਂ ਨਾਲ।
ਹਾਂ, ਕੋਈ ਗੱਲ ਨਹੀਂ, ਜਦੋਂ ਆ ਗਿਆ ਤੇ ਗੱਲ ਕਰ ਲਿਓ ਢੰਗ ਨਾਲ।
ਢੰਗ ਨਾਲ ਨਹੀਂ, ਹੁਣ ਤਾਂ ਇੱਕ ਪਾਸੇ ਕਰੂੰਗਾ ਉਹਨਾਂ ਦਾ, ਆਹੀ ਵੱਢੂੰਗਾ ਉਹਨਾਂ ਦਾ।
ਲੈ, ਬੜਾ ਭੈਣਾ ਭੈਣਾ ਕਰਦਾ ਸੀ ਨਾ, ਹੁਣ ਵੇਖ ਲੈ ਤੇਰੇ ਭੈਣਾਂ ਦਾ ਸੱਚ ਕੀ ਚੰਦ ਚਾੜੀ ਜਾਂਦੀਆਂ ਨੇ। ਹੁਣ ਅਲੱਗ ਹੋਣਗੀਆਂ ਦੋਨੇ ਭੈਣਾਂ, ਬੜੀ ਮੇਰ ਕਰਦੀਆਂ ਨੇ ਇੱਕ ਦੂਜੇ ਦੀਆਂ। ਵਧੀਆ ਵਿਆਹ ਕੇ ਤੋਰ ਦਾਂਗੇ, ਕੀ ਕਰਾਉਣਾ। ਮੈਂ ਤਾਂ ਅੱਗੇ ਪੜਨ ਵੀ ਨਹੀਂ ਦਿੰਦੀ ਹੁਣ ਤਾਂ ਇਹਨੂੰ। ਹੁਣ ਤਾਂ ਮੈਨੂੰ ਬਹਾਨਾ ਮਿਲ ਗਿਆ, ਵਧੀਆ ਚਾਰ ਉਂਗਲਾਂ ਹੋਰ ਲਾ ਦੂੰਗੀ ਵੀ ਤੋਰ ਪਰੇ, ਕੀ ਕਰਾਉਣਾ ਆਪਾਂ ਇਹ ਤੋਂ।
ਗੇਟ ਬੰਦ ਕਰ ਦੇ, ਚੱਲ ਆ ਜਾ।
ਫਾਲਤੂ ਸੀ ਚਲੋ।
ਬਸ ਇਹਨੂੰ ਹੱਸਣਾ ਚਾਹੀਦਾ।
ਹਾਸਾ ਦੀ ਬਾਲਾ ਮਜ਼ਾ ਆਇਆ।
ਬਾਲਾ ਜ਼ਿਆਦਾ ਮਜ਼ਾ ਆਇਆ। ਹੈ, ਕੀ ਹੋ ਗਿਆ ਵੀਰੇ?
ਕੀ ਹੋਇਆ ਵੇ?
ਹੋ ਕੀ ਗਿਆ?
ਤੁਹਾਨੂੰ ਪਤਾ ਨਹੀਂ ਕੀ ਹੋਇਆ?